ਜੈ ਹਿੰਦ। ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ ਟ੍ਰੈਫਿਕ ਹੁਸ਼ਿਆਰਪੁਰ। ਆਪ ਜੀ ਨੇ ਇੱਕ ਬਹੁਤ ਜ਼ਰੂਰੀ ਸੂਚਨਾ ਜਿਹੜੀ ਹੈ ਉਹ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਗੌਰਮੈਂਟ ਕਾਲਜ ਤੋਂ ਲੈ ਕੇ ਤੇ ਸਬਜ਼ੀ ਮੰਡੀ ਦੇ ਵਿੱਚ ਜਿਹੜਾ ਰੇਲਵੇ ਕ੍ਰਾਸਿੰਗ ਹੈ, ਉਹਦੀ ਰਿਪੇਅਰ ਜਿਹੜੀ ਹੋਣੀ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ, ਜਿਹੜੀ ਅੱਜ ਮਿਤੀ ਤੋਂ ਲੈ ਮਿਤੀ ਚਾਰ ਤਿੰਨ ਪੱਚੀ ਤੋਂ ਲੈ ਕੇ ਤੇ ਮਿਤੀ ਛੇ ਜਿਹੜੀ ਹੈ ਸ਼ਾਮ ਸੱਤ ਵਜੇ ਤੱਕ ਜਿਹੜੀ ਹੋਣੀ ਹੈ। ਔਰ ਇਹਦਾ ਟਾਈਮ ਦਾ ਵਾਧਾ ਘਾਟਾ ਅਗਰ ਹੋਏਗਾ ਤਾਂ ਆਪ ਜੀ ਨੂੰ ਬਾਅਦ ਵਿੱਚ ਸੂਚਿਤ ਕੀਤਾ ਜਾਏਗਾ। ਤੇ ਇਸ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਵੀ ਕੋਈ ਵੀ ਵਹੀਕਲ ਇਸ ਸਾਈਡ ਨੂੰ ਨਾ ਆਵੇ, ਤਾਂ ਜੋ ਸ਼ਹਿਰ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਾਮ ਨਾ ਲੱਗ ਸਕੇ। ਖਾਸ ਕਰਕੇ ਜਿਹੜੀਆਂ ਮਿੰਨੀਆਂ ਬੱਸਾਂ ਤੇ ਟਰਾਲੀਆਂ, ਉਹਨਾਂ ਨੂੰ ਹੰਬਲ ਰਿਕੁਐਸਟ ਹੈ ਕਿ ਜਿਹੜੀ ਟ੍ਰੈਫਿਕ ਫਗਵਾੜਾ ਚੌਂਕ ਵੱਲੋਂ ਸ਼ਹਿਰ ਨੂੰ ਪਹਿਲਾਂ ਆਉਂਦੀ ਸੀ, ਉਹ ਸ਼ਹਿਰ ਨੂੰ ਨਾ ਜਾਵੇ, ਉਹ ਸਿੱਧਾ ਜਿਹੜਾ ਪਿੱਪਲਾਂ ਵਾਲੀ ਵਾਲਾ ਰੋਡ ਹੈ, K F C ਵਾਲਾ, ਉਹਨੂੰ ਅਡਾਪਟ ਕਰਨ। ਤੇ ਜਿਹੜੀਆਂ ਬੱਸ ਸਟੈਂਡ ਤੋਂ ਬੱਸਾਂ ਇੱਧਰ ਨੂੰ ਆਉਂਦੀਆਂ ਸੀ, ਗੌਰਮੈਂਟ ਕਾਲਜ ਚੌਂਕ ਤੋਂ ਇੱਕ ਜਾਂਦੀਆਂ ਸੀ ਰਹੀਮਪੁਰ ਚੌਂਕ ਨੂੰ, ਉਹ ਵੀ ਪਲੀਜ਼ ਜਿਹੜਾ ਪ੍ਰਭਾਤ ਚੌਂਕ ਹੈ ਉੱਥੋਂ ਉੱਪਰ ਦੀ ਜਾਣ, ਜਿਹੜਾ ਪਿੱਪਲਾਂ ਵਾਲੀ ਵਾਲਾ ਹੈਗਾ K F C ਚੌਂਕ ਹੈ। ਹੋਰ ਕੋਈ ਵੀ ਵਹੀਕਲ ਜਿਹੜਾ ਇੱਧਰ ਨੂੰ ਆਉਣ ਦੀ ਹੈ ਕੋਸ਼ਿਸ਼ ਨਾ ਕਰੇ, ਕਿਉਂਕਿ ਜੇ ਇੱਧਰ ਨੂੰ ਆਓਗੇ ਤੇ ਟ੍ਰੈਫਿਕ ਦਾ ਜਾਮ ਲੱਗੇਗਾ ਤੇ ਆਮ ਪਬਲਿਕ ਨੂੰ ਜਿਹੜੀ ਦਿੱਕਤ ਆਵੇਗੀ। ਪਲੀਜ਼ ਸਾਰਿਆਂ ਨੂੰ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਵੀ ਵਿਅਕਤੀ ਇੱਧਰ ਨੂੰ ਛੇ ਤਰੀਕ ਸ਼ਾਮ ਸੱਤ ਵਜੇ ਤੱਕ ਨਾ ਆਵੇ। Thank you.